ਪੰਜਾਬ ਦੇ ਵਿੱਚ ਝੋਨੇ ਦੀ ਪਰਾਲੀ ਸਾਂਭਣ ਦਾ ਇੱਕ ਵੱਡਾ ਮੁੱਦਾ ਹਰ ਸਾਲ ਬਣਦਾ ਹੈ। ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਇੱਕ ਇਹੋ ਜਿਹੀ ਮਸ਼ੀਨ ਤਿਆਰ ਕੀਤੀ ਹੈ, ਜਿਸ ਰਾਹੀਂ ਪਰਾਲੀ ਹੀ ਸਾਂਭੀ ਨਹੀਂ ਜਾ ਸਕੇਗੀ, ਬਲਕਿ ਝੋਨੇ ਤੋਂ ਬਾਅਦ ਅਗਲੀ ਫਸਲ ਭਾਵ ਕਣਕ ਦੀ ਬਿਜਾਈ ਵੀ ਕੀਤੀ ਜਾ ਸਕੇਗੀ। ਇਸ ਮਸ਼ੀਨ ਵਿੱਚ ਕੰਬਾਈਨ ਅਤੇ ਨਾਲ ਹੀ ਮਸ਼ੀਨ ਰਾਹੀਂ ਖਾਦਾਂ ਅਤੇ ਯੂਰੀਆ ਦਾ ਖਰਚ ਵੀ ਬਚਾਇਆ ਜਾਏਗਾ। ਫਿਲਹਾਲ ਪੰਜਾਬ ਦੇ ਵਿੱਚ ਸਿਰਫ ਇਹ ਤਿੰਨ ਮਸ਼ੀਨਾਂ ਨੇ ਅਤੇ ਇਸ ਦੇ ਨਤੀਜਿਆਂ ਦੇ ਉੱਤੇ ਇਸ ਵਕਤ ਨਜ਼ਰ ਰੱਖੀ ਜਾ ਰਹੀ ਹੈ। ਧਾਰੀਵਾਲ ਦੇ ਨਜ਼ਦੀਕੀ ਪਿੰਡ ਬਿਧੀਪੁਰ ਦੇ ਵਿੱਚ ਇਹ ਮਸ਼ੀਨ ਲਿਆਂਦੀ ਗਈ। ਇਸ ਮਸ਼ੀਨ ਦੇ ਨਤੀਜੇ ਚੈੱਕ ਕੀਤੇ ਜਾ ਰਹੇ ਨੇ। ਇਸ ਮੌਕੇ ਤੇ ਉਚੇਚੇ ਤੌਰ ਤੇ ਐਡਵੋਕੇਟ HS ਫੂਲਕਾ ਅਤੇ PAU ਦੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ ਨਤੀਜਿਆਂ ਦੀ ਜਾਂਚ ਕਰਨ ਵਾਸਤੇ ਪਹੁੰਚੇ। ਨਤੀਜਿਆਂ ਤੋਂ ਸੰਤੁਸ਼ਟੀ ਪ੍ਰਗਟ ਕਰਦਿਆਂ HS ਫੂਲਕਾ ਅਤੇ PAU ਦੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ ਨੇ ਦੱਸਿਆ ਕਿ ਤੇਜ਼ ਹਵਾਵਾਂ ਚੱਲਣ ਦੇ ਬਾਵਜੂਦ ਮਸ਼ੀਨ ਨਾਲ ਬੀਜੀ ਗਈ ਕਣਕ ਡਿੱਗੀ ਨਹੀਂ, ਵਿਛੀ ਨਹੀਂ ਅਤੇ ਪੂਰੀ ਤਰ੍ਹਾਂ ਮਜ਼ਬੂਤੀ ਨਾਲ ਇਸ ਮੌਸਮ ਦਾ ਟਾਕਰਾ ਕਰ ਗਈ। ਜਿੱਥੇ ਇਸ ਮਸ਼ੀਨ ਦੇ ਨਾਲ ਪਰਾਲੀ ਜੋ ਕਿਸਾਨਾਂ ਲਈ ਸਿਰਦਰਦੀ ਬਣਦੀ ਹੈ, ਉਹ ਖਾਦ ਦੇ ਤੌਰ ਤੇ ਇਸਤੇਮਾਲ ਹੋਏਗੀ, ਉੱਥੇ ਹੀ ਇਸ ਮਸ਼ੀਨ ਦੇ ਰਾਹੀਂ ਕਣਕ ਦੀ ਬਿਜਾਈ ਦੇ ਨਾਲ ਖਾਦਾਂ ਅਤੇ ਯੂਰੀਆ ਦਾ ਖਰਚ ਵੀ ਘਟੇਗਾ।
ਬਿਧੀਪੁਰ ਪਿੰਡ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਨਵੀਂ ਮਸ਼ੀਨ ਬਣਾਈ ਆ ਕਣਕ ਬੀਜਣ ਦੀ। ਪਰਾਲੀ ਜਿਹੜੀ ਸਾਂਭਦੀ ਆ ਨਾਲ ਨਾਲ ਤੇ ਨਾਲ ਨਾਲ ਉਹ ਕਣਕ ਬੀਜਦੀ ਆ। ਬਹੁਤ ਹੀ ਇਹ ਤਰੀਕਾ ਸਸਤਾ ਤੇ ਟਿਕਾਊ ਔਰ ਕਿਸਾਨ ਦੀ ਬਹੁਤ ਜ਼ਿਆਦਾ ਬਚਤ ਆ, ਉਹ ਬਣਾਈ ਆ। ਵੀਸੀ ਸਾਹਿਬ ਡਾਕਟਰ ਗੋਸਲ ਸਾਹਿਬ ਅੱਜ ਇੱਥੇ ਖੁਦ ਆਏ ਨੇ, ਡਾਇਰੈਕਟਰ ਐਕਸਟੈਂਸ਼ਨ ਸਾਹਿਬ ਆਏ ਨੇ, ਜਸਵੀਰ ਸਿੰਘ ਗਿੱਲ ਉਹ ਵੀ ਨਾਲ ਆਏ ਨੇ, ਯੂਨੀਵਰਸਿਟੀ ਦੀ ਪੂਰੀ ਟੀਮ ਇੱਥੇ ਆਈ ਆ ਇਹ ਦਿਖਾਉਣ ਵਾਸਤੇ। ਆਹ ਦੇਖੋ ਜੀ, ਕਣਕ ਖੜੀ ਆ, ਆਹ ਕਣਕ ਖੜੀ ਆ ਉਸ ਮਸ਼ੀਨ ਦੇ ਨਾਲ ਬੀਜੀ ਹੋਈ। ਔਰ ਇਸ ਕਣਕ ਦੇ ਵਿੱਚ ਫਾਇਦੇ ਜੋ ਹੋਣੇ ਹੋਣੇ ਵੀਸੀ ਸਾਹਿਬ ਨੇ ਦੱਸੇ ਨੇ। ਇਹਦੇ ਵਿੱਚ ਪਹਿਲੀ ਗੱਲ ਤਾਂ ਝੋਨੇ ਦੀ ਜਦੋਂ ਕਟਾਈ ਕੀਤੀ ਆ, ਕੰਬਾਈਨ ਦੇ ਨਾਲ ਹੀ ਮਸ਼ੀਨ ਲਾ ਕੇ ਨਾਲ ਹੀ ਕਣਕ ਬੀਜਤੀ। ਉਹ ਜੋ ਸੁਪਰ ਸੀਡਰ ਨਾਲ ਜੋ ਦੂਜਾ ਉਹ 2-3 ਹਜ਼ਾਰ ਰੁਪਇਆ ਉਹ ਵੀ ਬਚਿਆ। ਦੂਜਾ ਇਹਦੇ ਵਿੱਚ ਕੋਈ ਕੱਖ ਨਹੀਂ, ਕੋਈ ਗੁੱਲੀ ਡੰਡਾ ਨਹੀਂ, ਕੋਈ ਵੀਡ ਨਹੀਂ, ਵੀਡੀਸਾਈਡ ਦੀ ਲੋੜ ਨਹੀਂ ਪਈ, ਉਹ ਬਚਿਆ। ਤੀਜਾ ਇਹਦੇ ਵਿੱਚ ਯੂਰੀਆ ਜਿੰਨਾ ਆਮ ਪਾਉਂਦੇ ਉਦੋਂ ਅੱਧਾ ਪਾਇਆ, ਅਗਲੇ ਵਾਰੀ ਉਹਦੀ ਲੋੜ ਵੀ ਨਹੀਂ ਪੈਣੀ, ਪਰਾਲੀ ਦੀ ਖਾਦ ਬਣੀ ਆ ਪੂਰੀ ਦੀ ਪੂਰੀ। ਚੌਥਾ ਇਹਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਆ ਕਿ ਮੀਂਹ ਪਿਆ, ਹਨੇਰੀਆਂ ਆਈਆਂ, ਇਹ ਡਿੱਗੀ ਨਹੀਂ ਬਿਲਕੁਲ। ਆਹ ਦੇਖੋ ਇੰਨੀ ਵਧੀਆ ਖੜੀ ਆ। ਤੋ ਇਹ ਮਸ਼ੀਨ ਇਸ ਕਰਕੇ ਇਹ ਕਿਸਾਨਾਂ ਨੂੰ, ਪੰਜਾਬ ਦਿਆਂ ਨੂੰ, ਸਾਰਿਆਂ ਨੂੰ ਦਿਖਾਉਣ ਵਾਸਤੇ ਕਿ ਆਹ ਦੇਖੋ ਆਹ ਤਰੀਕਾ, ਮਤਲਬ ਕਿ ਇਹਦੇ ਨਾਲ ਉਹ ਪਰਾਲੀ ਜਿਹਨੂੰ ਆਪਾਂ ਬਿਮਾਰੀ ਸਮਝਦੇ ਹਾਂ, ਵਰਦਾਨ ਬਣਦੀ ਹੈ ਉਹ ਨਾਲੇ ਤਾਂ। ਹਾਂਜੀ, ਆ ਪਾਣੀ, ਹਾਂ, ਵੀਸੀ ਸਾਹਿਬ ਦੱਸਦੇ ਆ, ਪਾਣੀ ਘੱਟ ਵਿੱਚ ਹੁਣ ਵੀਸੀ ਸਾਹਿਬ ਦੱਸਣਗੇ ਤੁਹਾਨੂੰ।
ਪਾਣੀ ਘੱਟ ਲੱਗਦਾ। ਗੁਰਦਾਸਪੁਰ ਜ਼ਿਲ੍ਹੇ 'ਚ ਅਸੀਂ ਤਿੰਨ ਜਗ੍ਹਾ ਤੇ ਤਿੰਨ ਪਿੰਡਾਂ 'ਚ ਇਹ ਡੈਮੋਨਸਟ੍ਰੇਸ਼ਨ ਲਗਾਈ ਹੋਈ ਹੈ। ਉਹਦੇ ਸਾਡੀ ਯੂਨੀਵਰਸਿਟੀ ਤੋਂ ਸਾਰੇ ਟੀਚਰ ਸਾਹਿਬਾਨ, ਅਫਸਰ ਸਾਹਿਬਾਨ ਮੋਸਟਲੀ ਆਏ ਨੇ ਤੇ ਫੂਲਕਾ ਸਾਹਿਬ ਦਿੱਲੀ ਤੋਂ ਆਏ ਨੇ ਸਪੈਸ਼ਲੀ ਦੇਖਣ ਵਾਸਤੇ ਇਹਨੂੰ। ਤੇ ਇਸੇ ਤਰ੍ਹਾਂ ਪੰਜਾਬ ਗਵਰਨਮੈਂਟ ਦਾ ਜਿਹੜਾ ਮਹਿਕਮਾ ਐਗਰੀਕਲਚਰ ਦਾ, ਉਹਨਾਂ ਦੇ ਚੀਫ ਸਾਹਿਬਾਨ ਆਏ ਨੇ। ਦਿਖਾਉਣਾ ਅਸੀਂ ਕੀ ਚਾਹੁੰਦੇ ਹਾਂ ਕਿ ਇਹਦੀ ਜਿਹੜੀ ਬਿਜਾਈ ਕੀਤੀ ਹੈ, ਇੱਕ ਇਹੀ ਜਿਹੀ ਜਿਹੜੀ ਕੰਬਾਈਨ ਸੀ, ਕੰਬਾਈਨ ਸਿਰਫ ਕਣਕ ਨੂੰ ਜਾਂ ਝੋਨੇ ਨੂੰ ਕੱਟਣ ਵਾਸਤੇ ਬਣਾਈ ਸੀ। ਅਸੀਂ ਕੰਬਾਈਨ ਦੇ ਨਾਲ ਇੱਕ ਡਰਿਲ ਲਗਾਤੀ ਹੈ। ਸੋ ਜਦੋਂ ਝੋਨਾ ਕੱਟਿਆ ਜਾਂਦਾ ਹੈਗਾ, ਉਹਦੇ ਨਾਲ ਉਸੇ ਦਿਨ ਉਸੇ ਟਾਈਮ ਕਣਕ ਦੀ ਬਿਜਾਈ ਹੋ ਜਾਂਦੀ ਹੈ। ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਹੈਗਾ, ਸਿਰਫ ਉਹ ਤੋਂ ਬਾਅਦ ਪਾਣੀ ਲਾਉਂਦੇ ਹਾਂ। ਇੱਕ ਤਾਂ ਇਹ ਹੁੰਦਾ ਵੀ ਜੇ ਸਾਡੀ ਕਿਤੇ ਖਾਸ ਕਰਕੇ ਬਾਸਮਤੀ ਲੇਟ ਹੋ ਜਾਵੇ, ਝੋਨਾ ਲੇਟ ਹੋ ਜਾਵੇ, ਸਾਡਾ ਤਕਰੀਬਨ 15-20 ਦਿਨ ਬਿਜਾਈ ਉਹ ਲੇਟ ਹੋ ਜਾਂਦੀ ਹੈ। ਅਸੀਂ ਇਹ ਕਹਿੰਦੇ ਸਾਇੰਸ ਦੇ ਵਿੱਚ ਜੇ ਇੱਕ ਹਫ਼ਤਾ ਵੀ ਸਾਡੀ ਕਣਕ ਦੀ ਬਿਜਾਈ ਲੇਟ ਹੁੰਦੀ ਹੈ, 1.5 ਕੁਇੰਟਲ ਝਾੜ ਦਾ ਉਦੋਂ ਹੀ ਘਟ ਜਾਂਦਾ ਉਹਦਾ। ਸੋ ਇਹਦੇ ਨਾਲ ਉਹ 1.5 ਕੁਇੰਟਲ ਝਾੜ ਨਹੀਂ ਘਟੂਗਾ, ਲੇਟ ਨਹੀਂ ਹੁੰਦੀ ਹੈਗੀ। ਦੂਜੀ ਇਹਦੇ ਨਾਲ ਜਿਹੜੀ ਅਸੀਂ ਬਾਅਦ ਦੇ ਵਿੱਚ ਫਿਰ ਟਰੈਕਟਰ ਚਲਾਉਣਾ ਸੀ, ਵਹਾਈ ਕਰਾਉਣੀ ਸੀ, ਫਿਰ ਬਿਜਾਈ ਕਰਨੀ ਸੀ, ਪਾਣੀ ਲਾਉਣੇ ਸੀ, ਉਹ ਸਾਰੇ ਬਚ ਗਏ ਆਪਣੇ। ਇਹ ਬੜਾ ਸੌਖਾ। ਦੂਜੀ ਇਹਦੇ ਨਾਲ ਇੱਕ ਜਰਮੀਨੇਸ਼ਨ ਬਹੁਤ ਵਧੀਆ, ਜਿੰਨਾ ਅਸੀਂ ਬੀਜ ਪਾਇਆ, ਹੁਣ ਤਾਂ 40 ਕਿਲੋ ਅਸੀਂ ਕਹਿੰਦੇ ਸੀ, ਇਹਦੇ ਨਾਲ ਤਾਂ 35 ਕਿਲੋ ਪਾ ਕੇ ਵੀ ਬਹੁਤ ਵਧੀਆ ਕਣਕ ਹੋ ਜਾਂਦੀ ਹੈ। ਤੇ ਇਹ ਇੱਕਦਮ ਉੱਗ ਆਉਂਦੀ ਕਿਉਂਕਿ ਸਰਫੇਸ ਤੇ ਹੀ ਪਈ ਹੈ। ਦੂਜੇ ਤੀਜੇ ਦਿਨ ਅਸੀਂ ਦੇਖ ਲੈਂਦੇ ਕਣਕ ਉੱਗਣੀ ਸ਼ੁਰੂ ਹੋ ਗਈ ਹੈ। ਤੇ ਇਹਦੀ ਜੜ ਬੜੀ ਮਜ਼ਬੂਤ ਹੁੰਦੀ ਹੈ, ਇਹਨੂੰ ਡਿੱਗਣ ਨਹੀਂ ਦਿੰਦੀ, ਹੇਠੋਂ ਖਾਦਾਂ ਵੀ ਬਹੁਤ ਚੁੱਕਦੀ ਹੈ ਉਹ। ਤੇ ਇਹਦੀ ਗੁੱਲੀ ਡੰਡਾ ਜਾਂ ਹੋਰ ਨਦੀਨ ਨਹੀਂ ਇਹਦੇ ਚੁੱਕਦੇ। ਤੇ ਉਹ ਆਮ ਫਾਰਮਰ ਇਹ ਕਹਿੰਦੇ ਨੇ, ਮੈਂ ਵੀ ਬਹੁਤ ਜ਼ਿਲ੍ਹਿਆਂ ਜਾ ਕੇ ਵੇਖਿਆ ਕਿ ਸਾਡਾ ਇੱਕ ਪਾਣੀ ਜਿਹੜਾ ਸਾਡੇ ਪੰਜਾਬ ਦਾ ਪਾਣੀ ਬਹੁਤ ਨੀਚੇ ਜਾ ਰਿਹਾ, ਇੱਕ ਪਾਣੀ ਸਾਡਾ ਕਣਕ ਦਾ ਇਹਦੇ ਨਾਲ ਬਚਦਾ ਹੈ। ਜੇ ਪੰਜ ਪਾਣੀ ਜਿੱਥੇ ਲੱਗਦੇ, ਚਾਰ ਹੀ ਲੱਗਦੇ ਨੇ। ਸੋ ਸਾਡੇ ਪੰਜਾਬ ਦਾ ਇੱਕ ਪਾਣੀ ਵੀ ਬਚ ਜਾਵੇ ਨਾ, ਤੇ ਸਾਡਾ ਪੰਜਾਬ ਦਾ ਜਿਹੜਾ ਹੇਠਾਂ ਲੈਵਲ ਜਾ ਰਿਹਾ ਉਹ ਬਹੁਤ ਬਚੂਗਾ ਸਾਰੇ ਪੰਜਾਬ ਦੇ ਵਿੱਚ, ਕਿਉਂਕਿ ਅਸੀਂ ਕਣਕ 35 ਲੱਖ ਹੈਕਟੇਅਰ ਤੇ ਲਾਉਂਦੇ ਹਾਂ ਹੁਣ। ਸੋ ਅਸੀਂ ਚਾਹੁੰਦੇ ਹਾਂ ਵੱਧ ਤੋਂ ਵੱਧ ਬਿਜਾਈ ਇਹਦੇ 'ਚ ਹੋਵੇ। ਇਹ ਡਿੱਗਦੀ ਨਹੀਂ, ਜਦੋਂ ਕਿਤੇ ਹਨੇਰੀ ਆਉਂਦੀ ਹੈ ਇਹ ਕਣਕ ਡਿੱਗਦੀ ਵੀ ਹੈ ਨਹੀਂ। ਤੇ ਹੋਰ ਤਾਂ ਦਾਣੇ ਤੇ ਇਹਦੇ 'ਚ ਹੈਗੀ, ਤੂੜੀ ਦੀ ਵੀ ਇੱਕ ਟਰਾਲੀ ਇੱਕ ਏਕੜ ਚੋਂ ਵੱਧ ਨਿਕਲਦੀ ਇਹਦੀ। ਸੋ ਉਹ ਵੀ ਸਾਡੇ ਪਸ਼ੂਆਂ ਦੇ ਕੰਮ ਆਉਂਦੀ ਹੈ। ਸੋ ਇਹ ਅੱਜ ਅਸੀਂ ਸਾਰੀ ਤਿੰਨੇ ਜਗ੍ਹਾ ਤੇ ਜਾ ਕੇ ਇਹ ਡੈਮੋਨਸਟ੍ਰੇਸ਼ਨ ਦਿਖਾ ਰਹੇ ਹਾਂ ਤੇ ਤਾਂ ਕਿ ਲੋਕ ਦੇਖ ਕੇ ਵਿਸ਼ਵਾਸ ਕਰ ਲੈਣ। Thank you.
ਜੀ, ਮੇਰਾ ਨਾਮ ਕਰਮਜੀਤ ਸਿੰਘ, ਪਿੰਡ ਬਿਧੀਪੁਰ, ਬਲਾਕ ਧਾਰੀਵਾਲ ਨੂੰ ਬਿਲੋਂਗ ਕਰਦਾ ਹਾਂ। ਅੱਜ ਸਾਡੇ ਪਿੰਡ ਬਿਧੀਪੁਰ ਵਿਖੇ ਵੀਸੀ ਸਾਹਿਬ, ਫੁਲਕਾ ਸਾਹਿਬ ਔਰ ਹੋਰ ਬਹੁਤ ਹੀ ਮਹਾਨ ਜੋ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਇਹ ਸਾਡੇ ਨਾ ਇਹ ਖੇਤਾਂ ਦਾ ਇੱਕ ਹੈਗਾ ਸੀ ਟਰੈਵਲ ਪਲਾਨ ਸੀ, ਜਿਹਦੇ ਵਿੱਚ ਆਪਾਂ ਜੋ ਕਣਕ ਦੀ ਬਿਜਾਈ ਆ, ਉਹਦੀ ਕਣਕ ਦੀ ਬਿਜਾਈ ਜਿਹੜੀ ਇੱਕ ਆਪਾਂ ਕੰਬਾਈਨ ਦੇ ਉੱਤੇ ਡਰਿਲ ਦੀ ਅਟੈਚਮੈਂਟ ਨਾਲ ਕਟਾਈ, ਝੋਨੇ ਦੀ ਕਟਾਈ ਦੌਰਾਨ ਕੀਤੀ ਸੀ ਔਰ ਉਹ ਡੈਮੋ ਪਲਾਂਟ ਨੂੰ ਇਹ ਸਾਰੀ ਟੀਮ ਜੋ ਦੇਖਣ ਆਈ ਸੀ। ਜਿਹੜਾ ਇਹ ਡੈਮੋ ਪਲਾਂਟ ਹੈ, ਇਹ ਸਾਡਾ ਪੰਜਾਬ ਲੈਵਲ ਦਾ ਡੈਮੋ ਪਲਾਂਟ ਸੀ, ਜਿਹਦੇ ਸਬੰਧ ਵਿੱਚ ਫੁਲਕਾ ਸਾਹਿਬ ਔਰ ਵੀਸੀ ਸਾਹਿਬ ਸਾਰੇ ਉਸ ਸਬੰਧ 'ਚ ਇੱਥੇ ਪਹੁੰਚੇ ਹੋਏ ਨੇ। ਬਹੁਤ ਹੀ ਵਧੀਆ ਰਿਜ਼ਲਟ ਰਿਹਾ ਜੀ ਇਹ। ਇਹਦੇ ਵਿੱਚ ਤੇ ਸਭ ਤੋਂ ਪਹਿਲਾਂ ਜੀ ਜਿਹੜੀ ਆਪਾਂ ਝੋਨੇ ਦੀ ਕਟਾਈ ਦੇ ਦੌਰਾਨ ਹੀ ਸਾਡੀ ਜਿਹੜੀ ਉਹ ਬਿਜਾਈ ਹੋ ਗਈ ਸੀ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਵੀ ਸਾਡਾ ਕਣਕ ਦੀ ਬਿਜਾਈ ਤੇ ਕੋਈ ਖਰਚਾ ਨਹੀਂ ਹੋਇਆ, ਬਿਲਕੁਲ ਸਾਡੀ ਕਣਕ ਜੋ ਫ੍ਰੀ 'ਚ ਬੀਜੀ ਗਈ।
ਔਰ ਦੂਸਰੀ ਇਹਦੇ ਵਿੱਚ ਜਿਹੜੀ ਹੈਗੀ ਆ ਖਾਦ ਦੀ ਮਾਤਰਾ, ਡੋਜ਼ ਬਹੁਤ ਘੱਟ ਦਿੱਤੀ ਇਹਨੂੰ, ਔਰ ਹੁਣ ਜੋ ਕਣਕ ਆ ਉਹਦਾ ਰਿਜ਼ਲਟ ਬਹੁਤ ਹੀ ਵਧੀਆ ਆਇਆ ਵਾ। ਅੱਗੇ ਬਾਕੀ ਜਦੋਂ ਦੀ ਕਟਾਈ ਹੋ ਗਈ ਉਦੋਂ ਦਾ ਝਾੜ ਵਗੈਰਾ ਦਾ ਸਭ ਕਨਫਰਮ ਹੋ ਜਾਊਗਾ, ਪਰ ਹੁਣ ਜੋ ਇਸ ਦੀ ਹੈਗੀ ਆ ਕਣਕ ਦੀ ਪੈਦਾਵਾਰ ਬਹੁਤ ਹੀ ਸ਼ਾਨਦਾਰ ਆ। ਅਪੀਲ ਕਰੂੰਗਾ ਕਿ ਜਿੰਨਾ ਵੱਧ ਤੋਂ ਵੱਧ ਅਸੀਂ ਖਰਚਾ ਬਚਾ ਸਕਦੇ ਹਾਂ ਉਹ ਬਚਾਈਏ, ਔਰ ਇਸ ਜਿੱਦਾਂ ਸਾਡੀ ਅਸੀਂ ਬਿਜਾਈ ਕੀਤੀ ਆ ਇਸ ਤਰੀਕੇ ਜਿਹੜੇ ਆ ਇਹ ਤਰੀਕੇ ਅਪਣਾ ਕੇ ਆਪਣਾ ਜੋ ਖਰਚਾ ਵਾ ਉਸਨੂੰ ਘਟਾਈਏ, ਔਰ ਜਿਹੜਾ ਆਪਣਾ ਵਾਤਾਵਰਨ ਵਾ ਉਹਨੂੰ ਮਤਲਬ ਵੀ ਸਾਫ਼ ਰੱਖਣ ਦੇ ਵਿੱਚ ਜਿੰਨਾ ਸਾਡਾ ਵੱਸ ਵਾ ਯੋਗਦਾਨ ਪੈਂਦਾ ਪਾਈਏ ਆਪਾਂ, ਔਰ ਆਪਣੇ ਆਉਣ ਵਾਲੇ ਟਾਈਮ ਵਿੱਚ ਆਪਣੇ ਪੰਜਾਬ ਨੂੰ ਅਸੀਂ ਬਿਲਕੁਲ ਵਧੀਆ ਖੁਸ਼ਹਾਲ ਤੰਦਰੁਸਤ ਬਣਾਈਏ ਜੀ।